ਮੁੰਡੇ ਸਿਗਰਟ ਵਗੈਰਾ ਲੈਣ ਗਏ ਸੀਗੇ। ਉਹ ਉੱਥੇ ਆਪਸ 'ਚ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ, ਮੋਢਾ ਵਗੈਰਾ ਹੁੰਦਾ ਇਹਨਾਂ ਦਾ ਆਪਸ ਦੇ ਵਿੱਚ। ਉੱਥੋਂ ਬਹਿਸ ਹੋਣ ਤੋਂ ਬਾਅਦ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ ਸੀਗੀ ਤੇ ਲੜਾਈ ਦੇ ਦੌਰਾਨ ਜਿਹੜਾ ਮੁੰਡਾ ਨੰਨੀ ਨੰਨੀ ਕਰਕੇ ਸੌਰਵ ਮੁੰਡਾ, ਤੇ ਉਹਨੇ ਇਹ ਗੁਰਪ੍ਰੀਤ ਦਾ ਮੁੰਡਾ ਤੇ ਉਹਦੇ ਕਿਰਚ ਮਾਰੀ ਸੀਗੀ ਤੇ ਉਹ ਕਿਰਚ ਉਹਦੇ ਗੁੱਝੀ ਸੱਟ ਵੱਜਣ ਕਰਕੇ ਉਹਦੀ ਡੈਥ ਹੋ ਗਈ ਸੀ।
ਤੇ ਮਾਮਲਾ ਕਿੰਨਾ ਕੁ ਵਧਿਆ ਜਿਹੜਾ ਹੈਗਾ ਕਿ ਕਾਫੀ ਉੱਤੇ ਤੱਕ?
ਇਹਨਾਂ ਦੀ ਆਪਸ ਦੇ ਵਿੱਚ ਹੱਥੋਂ ਪਾਈ ਹੋਈ ਸੀਗੀ, ਦੋਨਾਂ ਦੀ ਆਪਸ 'ਚ ਤਕਰਾਰਬਾਜ਼ੀ ਤੋਂ ਹੋਣ ਤੋਂ ਬਾਅਦ ਹੱਥੋਂ ਪਾਈ ਹੋਈ ਸੀ ਉਹ, ਤੇ ਉਸ ਦੌਰਾਨ ਇਹ ਮੁੰਡੇ ਦੀ ਨੰਨੀ ਤੇ ਆਪਣੀ ਕਿਰਚ ਪਾਈ ਹੋਈ ਸੀਗੀ, ਅੱਧ ਚਲਾਈ ਹੋਈ ਸੀਗੀ ਤੇ ਉਹਨੇ ਇਹਨੇ ਵਾਰ ਕੀਤਾ ਸੀਗਾ ਉਹਤੇ।
ਕਿੰਨੇ ਜਣੇ ਸੀਗੇ ਟੋਟਲ?
ਇਹ ਲੜਕੇ ਜੀ 8-10 ਇਹ ਮੁੰਡੇ ਸੀਗੇ ਨੰਨੀ ਪਾਰਟੀ, ਤੇ ਜਿਹੜਾ ਦੋ ਸੀਗੇ ਮੁੰਡੇ ਦੂਜੇ ਗੁਰਪ੍ਰੀਤ ਸਿੰਘ, ਉਹ ਤਿੰਨ ਜਣੇ ਸੀਗੇ।
ਕਿੰਨੀ ਕਿੰਨੀ ਉਮਰ ਹੈ ਜਿਹਦੀ ਇਹ
ਇਹਨਾਂ ਦੇ ਵਿੱਚੋਂ ਚਾਰ ਤਾਂ ਜੁਵੈਨਾਈਲ ਨੇ ਜੀ, 17.5 ਸਾਲ ਦੇ ਨੇ, ਕੁਛ 17 ਸਾਲ ਦੇ ਨੇ। ਤੇ ਜਿਹੜਾ ਮੇਨ ਮੁੰਡੇ ਨੇ ਜੀ ਇਹ ਜੁਵੈਨਾਈਲ ਹੀ ਸੀਗੇ, ਉਹਨਾਂ ਦਾ ਜ਼ਿਆਦਾ ਪਤਾ ਸੀ।
ਉਹਨਾਂ ਦਾ ਕਿੰਨਾ ਕੁ
ਇੱਕ ਦੀ ਉਮਰ
ਇੱਕ ਮੁੰਡਾ ਪੰਜਵਾਂ ਜੀ ਕਾਕਾ ਰਾਮ, ਉਹਦੀ ਉਮਰ ਹੈਗੀ ਆ 30 ਸਾਲ ਦੀ।
ਉਹਨੂੰ ਪੇਸ਼ ਕੀਤਾ ਗਿਆ?
ਹਾਂਜੀ, ਉਹਨਾਂ ਨੂੰ ਪੇਸ਼ ਕੀਤਾ ਗਿਆ।
ਗੁਰਪ੍ਰੀਤ ਸਿੰਘ, ਗੁਰਪ੍ਰੀਤ ਦੇ ਨਾਲ ਆਏ ਸੀ ਮੁੰਡੇ, ਉਹਨਾਂ ਨੂੰ
ਨਹੀਂ, ਉਹਨਾਂ ਦਾ ਕੋਈ ਰੋਲ ਨਹੀਂ ਜੀ, ਉਹ ਆਪਸ 'ਚ ਫਰੈਂਡ ਸੀਗੇ। ਉਹ ਉਹਨਾਂ ਦੀ ਫੈਮਿਲੀ ਨੂੰ ਵੈਸੇ ਡਾਊਟ ਸੀਗਾ ਵੀ ਇਹ ਨਾਲ ਲਿਜਾ ਕੇ ਵੀ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ, ਪਰ ਇਦਾਂ ਦੀ ਕੋਈ ਗੱਲ ਨਹੀਂ। ਉਹ ਦੋਨੇ ਆਪਸ 'ਚ ਦੋਸਤ ਸੀਗੇ, ਦੋ ਪ੍ਰੀਤ ਫੈਕਟਰੀ 'ਚ ਲੱਗੇ ਹੋਏ ਨੇ ਤੇ ਇੱਕ ਮੁੰਡਾ ਨਾਲ ਉੱਥੇ ਕੀ ਆ ਬੈਟਰੀ ਵਾਲਿਆਂ ਦੇ ਲੱਗਿਆ ਹੋਇਆ, ਸਕੂਟਰੀ ਵਾਲਿਆਂ ਦੇ। ਤੇ
ਜਿਹੜੇ ਦੋਨੇ ਧਿਰਾਂ ਲੜੀਆਂ, ਉਹਨਾਂ ਦਾ ਆਪਸ ਵਿੱਚ ਕੋਈ ਪਹਿਲਾਂ ਕੋਈ
ਨਹੀਂ, ਪਹਿਲਾਂ ਇਹਨਾਂ ਦਾ ਕੋਈ ਨਹੀਂ ਹੈ, ਸਿਰਫ ਔਰ ਸਿਰਫ ਇੱਕ ਆਪਸ ਦੇ ਵਿੱਚ ਖਹਿਬਾਜ਼ੀ ਹੋਣ ਦਾ ਆਪਣਾ ਮੁੱਦਾ ਬੱਚਿਆ ਸੀ ਇਹਨਾਂ ਦਾ, ਜਦੋਂ ਲੈ ਰਹੀ ਸਿੱਖ ਵਗੈਰਾ, ਉਹਨੂੰ ਤਕਰਾਰਬਾਜ਼ੀ ਹੋਣ ਕਰਕੇ ਅਚਨਚੇਤ ਲੜਾਈ ਹੋਈ ਹੈ। ਕੋਈ ਪਹਿਲਾਂ ਦਾ ਕੋਈ ਇਹਨਾਂ ਦੀ ਆਪਸ 'ਚ ਕੋਈ ਜਾਣ ਪਛਾਣ ਨਹੀਂ ਸੀ।
ਨਹੀਂ ਸਰ।
ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ?
ਹਮਲਾ ਜੀ ਕਿਰਚ ਸੀਗੀ ਇਹਦੇ ਕੋਲ, ਮੁੰਡੇ ਕੋਲ, ਇਹ ਕਿਰਚ ਮਾਰੀ ਸੀ ਗੁਰਪ੍ਰੀਤ ਦੇ।
ਕਿੱਥੇ ਲੱਗੀ ਸੀ ਉਹਦੇ?
ਉਹਦੀ ਇਹ ਬੱਖੀ 'ਚ ਲੱਗੀ ਸੀ ਬੈਕ ਸਾਈਡ ਤੇ।
ਤੇ ਇਹਨਾਂ ਨੂੰ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ ਹਾਂ, ਨੰਨੀ ਉਹਨਾਂ ਦੇ ਪਹਿਲਾਂ ਲੜਾਈ ਝਗੜੇ ਦੇ ਮਾਮਲੇ ਦਰਜ।
ਤੇ ਹੁਣ ਫਰਦਰ ਕੀ ਕਰ ਰਹੇ ਨੇ?
ਇਹਨਾਂ ਦਾ ਜਿਹੜਾ ਤਾਂ ਮੁੰਡਾ ਕਾਕਾ ਰਾਮ ਸੀਗਾ ਜੀ, ਇਹਦਾ ਤਾਂ 2 ਦਿਨ ਦਾ ਪੁਲਿਸ ਰਿਮਾਂਡ ਲਿੱਤਾ ਸੀ। ਜਿਹੜੇ ਦੂਜੇ ਨੇ ਮੁੰਡੇ ਉਹ ਜੁਵੈਨਾਈਲ ਨੇ, ਉਹ ਕੋਰਟ 'ਚ ਪੇਸ਼ ਕਰਨ ਗਏ ਨੇ ਇਹ, ਤੇ ਉਹਨਾਂ ਦਾ ਅੱਗੇ ਫਰਦਰ ਉਹਨਾਂ ਨੂੰ ਰੀਹੈਬ ਹੁੰਦਾ ਉੱਥੇ ਛੱਡਿਆ ਜਾਊਗਾ।
ਤੇ ਕਿਸ ਤਰ੍ਹਾਂ
ਇਹ 302 ਦੇ ਅੰਦਰ ਹੀ ਇਹਨਾਂ ਦੇ ਪਰਚਾ ਦਿੱਤਾ ਗਿਆ। ਇਹ ਪਰਿਵਾਰ ਦਾ ਤਾਂ ਦੇਖੋ ਜੀ, ਬੱਚੇ ਅੱਜ ਕੱਲ੍ਹ ਤਾਂ ਜਿਹੜੇ ਸੋਸ਼ਲ ਮੀਡੀਆ ਤੇ ਸੌਂਗਸ ਵਗੈਰਾ ਆ ਰਹੇ ਨੇ, ਬੜੇ ਅਗਰੈਸਿਵ ਨੇਚਰ ਦੇ ਆ ਰਹੇ ਨੇ। ਅੱਜ ਕੱਲ੍ਹ ਡਾਈਟ ਵਗੈਰਾ ਵੀ ਇੱਦਾਂ ਦੀ ਹੋ ਗਈ, ਬੱਚੇ ਅਗਰੈਸਿਵ ਨੇਚਰ ਬਹੁਤ ਹੋ ਗਏ। ਤੇ ਪੇਰੈਂਟਸ ਨੂੰ ਤਾਂ ਮੇਰੀ ਇਹੀ ਇੱਕ ਹਦਾਇਤ ਆ ਵੀ ਇਹਨਾਂ ਦਾ ਧਿਆਨ ਰੱਖਿਆ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ ਕਿੱਥੇ ਆਉਂਦੇ ਨੇ, ਕਿੱਥੇ ਜਾਂਦੇ ਨੇ। ਲੇਟ ਨਾਈਟ ਇਹਨਾਂ ਨੂੰ ਘਰੋਂ ਨਾ ਨਿਕਲਣ ਦਿੱਤਾ ਜਾਵੇ ਤਾਂ ਜੋ ਕ੍ਰਾਈਮ ਦੇ ਵਿੱਚ ਘੱਟ ਤੋਂ ਘੱਟ ਆਪਣਾ ਹੋ ਸਕੇ।